ਅੱਜ ਇੱਕ ਹੋਰ ਇਨਸਾਨ ਮਰੀ ਹੋਈ ਇਨਸਾਨੀਅਤ ਦੀ ਭੇਂਟ ਚੜ੍ਹ ਗਿਆ। ਨਿਤਿਨ ਖਿਡਾਰੀ, ਜਨਮ ਡੇਟ ਇਹਦੀ ਜਿਹੜੀ ਹੈਗੀ ਹੈ 15/3/1982 ਆ, ਤੇ ਪੁੱਤਰ ਸ਼ਸ਼ੀ ਖਿਡਾਰੀ ਤੇ 99 RB Estate, Loharka Road, ਉਪ ਕਲੋਨੀ ਪਾਰਕ, ਅੰਮ੍ਰਿਤਸਰ 1। ਕੋਈ ਐਂਬੂਲੈਂਸ ਨਹੀਂ ਮਿਲੀ ਰਾਹ 'ਚ। ਉੱਥੇ ਵੀਰੇ ਉਹਨਾਂ ਨੇ ਐਂਬੂਲੈਂਸ ਲੱਭੀ। ਕਿੰਨੀ ਐਂਬੂਲੈਂਸਾਂ ਨਾਲ ਗੱਲ ਕੀਤੀ?
ਕਿਸੇ ਨੇ ਨਹੀਂ ਹਾਂ ਕੀਤੀ।
ਤੇ ਆਹ ਛੋਟੇ ਹਾਥੀ 'ਚ ਪਾ ਕੇ ਲੈ ਕੇ ਆਏ, ਕਹਿੰਦੇ ਮੁਸ਼ਕ ਮਾਰਦੀ ਆ, ਗੱਡੀ ਨਹੀਂ ਦਿੱਤੀ ਕਿਸੇ ਨੇ, ਤੇ ਆਹ ਰਾਹ 'ਚ ਆਉਂਦਾ ਹੀ ਮਰ ਗਿਆ ਬੰਦਾ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਨੇੜੇ ਹੀ ਇੱਕ ਪਾਰਕ ਦੇ ਵਿੱਚ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਆ ਪੈਰਾਂ ਤੇ ਲਿਫਾਫੇ ਚਾੜ੍ਹੇ ਆ। ਮੈਨੂੰ ਤਾਂ ਇਹ ਵੇਖੋ, ਦੇਖ ਦੇਖ ਕੇ ਆਈ ਜਾਂਦਾ, ਕਿੰਨੇ ਕੀੜੇ ਦੇਖੋ, ਕਿਵੇਂ ਕੀੜੇ ਖਾਈ ਤੁਰੇ ਜਾਂਦੇ ਆ ਬਾਈ ਨੂੰ, ਖਾਈ ਤੁਰੇ ਜਾਂਦੇ ਆ। ਮਰਨਾ ਤਾਂ ਸੀਗਾ ਹੀ ਬਈ ਬੰਦੇ ਨੇ ਤਾਂ। ਉਹ ਇੰਨੇ ਕੀੜੇ ਨਹੀਂ ਬਈ ਕਿਸੇ ਦੇ ਦੇਖੇ ਅੱਜ ਤੱਕ। ਤੇ ਇਹਨੂੰ ਕੋਈ ਪਹਿਚਾਣਦਾ ਵਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ ਜਰੂਰ। ਇਹ ਨਿਤਿਨ ਖਿੰਡਾਰੀ ਮਰਿਆ ਤਾਂ ਜ਼ਰੂਰ ਲਵਾਰਸ ਆ, ਪਰ ਇਹਦਾ ਸੰਸਕਾਰ ਲਵਾਰਸ ਨਾ ਹੋਵੇ।
ਨਾਮ ਨਿਤਿਨ।
ਮਿੱਤਰ?
ਹਾਂਜੀ, ਹਾਂਜੀ।
ਨਿਤਿਨ?
ਹਾਂਜੀ, ਹਾਂਜੀ।
ਕਿੱਥੋਂ ਆਏ ਤੁਸੀਂ?
ਕੋਲੋਂ ਹੀ ਆਏ।
ਹੈਂ?
ਕੋਲੋਂ ਹੀ।
ਕੋਲੋਂ? ਕੋਲੋਂ ਕਿੱਥੋਂ?
ਉਹ ਇਹਦੇ ਦੁਕਾਨ ਤੋਂ।
ਇਹ ਤੇਰੇ ਪੈਰ ਤੇ ਸੱਟ ਕਦੋਂ ਦੀ ਲੱਗੀ ਆ?
ਉਹ ਦਵਾਈ ਮੰਗਾਈ ਹੈ, ਆ ਰਿਹਾ।
ਸੱਟ ਕਦੋਂ ਦੀ ਲੱਗੀ ਆ?
ਰਾਤੀ ਲੱਗੀ ਹੈ, ਉਹਨਾਂ ਨੂੰ ਲੱਗੀ, ਮੈਨੂੰ ਨਹੀਂ ਲੱਗੀ।
ਕਿਹਨੂੰ ਲੱਗੀ ਸੱਟ?
ਪਿਛਲੇ ਬੰਦੇ ਨੂੰ।
ਕਿਹਨੂੰ ਲੱਗੀ ਸੱਟ, ਕਿਹਨੂੰ ਲੱਗੀ ਆ?
ਪਿਛਲੇ ਬੰਦੇ ਨੂੰ ਲੱਗੀ ਭਾਈ।
ਚਲੋ ਗੱਦੇ ਨੂੰ ਆ ਚੱਕ ਲਈ, ਮੈਂ ਸੀਟਾਂ ਉੱਪਰ ਕਰ ਲਾਂਗੇ ਤਾਂ। ਚੱਕੋ, ਚੱਕੋ।
ਤੇ ਤੇਰਾ ਘਰ ਬਾਰ ਕਿੱਥੇ ਆ?
ਘਰ ਤੇ।
ਘਰ ਕਿੱਥੇ ਤੇਰਾ?
ਘਰ।
ਨਹੀਂ, ਇਹ ਘਰ ਨਹੀਂ, ਇਹ ਪਾਰਕ ਆ। ਤੇਰਾ ਘਰ ਕਿੱਥੇ ਆ?
ਘਰ ਇਹੀ ਹੈ।
ਇਹ ਨਹੀਂ ਤੇਰਾ ਘਰ।
ਦੁੱਧ ਦੀ ਦੁਕਾਨ ਬਾਹਰ।
ਇਹ ਕਿੱਥੇ ਦੁੱਧ ਦੀ
ਦੇਖੋ ਡਾਕਟਰ ਸਾਹਿਬ।
ਦੁਕਾਨ ਦੁੱਧ ਦੀ।
ਉਹ ਦੁੱਧ ਦੀ ਆ ਉਹ।
ਆਹੋ।
ਪਰ ਤੇਰਾ ਘਰ ਕਿੱਥੇ ਆ?
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਭਰਾ, ਮੰਮੀ ਡੈਡੀ?
ਆਏ ਹੁੰਦੇ।
ਨਹੀਂ, ਮੰਮੀ ਡੈਡੀ ਕਿੱਥੇ ਤੇਰੇ?
ਅੰਮ੍ਰਿਤਸਰ ਸਾਹਿਬ ਤੋਂ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਸਾਡਾ ਟੀਮ ਦਾ ਮੈਂਬਰ ਪ੍ਰਿੰਸ ਵੀਰਾ।
ਭੈਣ ਭਰਾ, ਮੰਮੀ ਡੈਡੀ
ਇਹ ਵੀਰਾ ਗੱਡੀ ਵਾਲਾ ਹਨਾ। ਵੀਰੇ, ਕੀ ਨਾਂ ਤੁਹਾਡਾ?
ਤੇਰਾ ਨਾਮ ਕੀ ਹੈ?
ਕੁਲਵਿੰਦਰ ਸਿੰਘ।
ਨਿਤਿਨ। ਇਹ ਕੀ ਨਾਮ ਆ?
ਇੱਕ ਵੀਰ ਜੀ ਹੋਰ ਨੇ। ਇਹ ਭਰਾ ਸਾਡੇ ਕੋਲ ਇੱਥੇ ਪਹੁੰਚੇ ਨੇ ਇੱਕ ਵਕਤ ਦੇ ਮਾਰੇ ਹੋਏ ਇਨਸਾਨ ਨੂੰ ਲੈ ਕੇ।
ਤੇ ਕਿੱਥੇ ਰਹਿੰਦੇ ਤੁਸੀਂ?
ਜਿਹਦੇ ਪੈਰਾਂ 'ਚ ਕੀੜੇ ਪਏ ਹੋਏ ਸੀ।
ਲੋਹਾਰਕਾ ਰੋਡ। ਲੋਹਾਰਕਾ ਰੋਡ ਕਿੱਥੇ ਕਰਕੇ?
ਤੇ ਇਹਦੇ ਅੱਜ ਸਵੇਰ ਦੀ ਵੀਡੀਓ ਹੈ ਨਾ, ਅੱਜ ਦੀ ਆ,
ਹੈਂ?
ਸਿੱਟੂ।
ਆਈ ਵੈਸਟ 2।
ਅੱਜ ਸਵੇਰ ਦੀ ਆ ਵੀਡੀਓ ਆ। ਤੇ ਗੱਡੀ 'ਚ ਵੀਰੇ ਉਹਨਾਂ ਨੂੰ ਕੋਈ ਐਂਬੂਲੈਂਸ ਨਹੀਂ ਮਿਲੀ ਰਾਹ 'ਚ।
ਤੇ ਤੇਰਾ ਭਰਾ ਲੱਕੜ ਦਾ ਕੰਮ ਕਰਦਾ? ਕਾਹਦਾ ਕੰਮ ਕਰਦਾ?
ਉੱਥੇ ਵੀਰੇ ਉਹਨਾਂ ਨੇ ਐਂਬੂਲੈਂਸ ਲੱਭੀ, ਕਿੰਨੀ ਐਂਬੂਲੈਂਸਾਂ ਨਾਲ ਗੱਲ ਕੀਤੀ
ਭਰਾ ਕਾਹਦਾ ਕੰਮ ਕਰਦਾ? ਲੱਕੜ ਦਾ ਕੰਮ ਕਰਦਾ?
ਤੇ ਆਹ ਛੋਟੇ ਹਾਥੀ 'ਚ ਪਾ ਕੇ ਲੈ ਕੇ ਆਏ, ਕਹਿੰਦੇ ਮੁਸ਼ਕ ਮਾਰਦੀ ਆ, ਗੱਡੀ ਨਹੀਂ ਦਿੱਤੀ ਕਿਸੇ ਨੇ, ਤੇ ਆ ਰਾਹ 'ਚ ਆਉਂਦਾ ਹੀ ਮਰ ਗਿਆ ਬੰਦਾ।
ਡੈਡੀ ਡੈਡੀ ਦੀ ਬੱਤੀ ਦੁਕਾਨ ਆ?
ਬਸ ਹੁਣ ਇੰਨੀ ਕੁ ਬੇਨਤੀ ਹੈ ਸਾਡੀ, ਇਹਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹਨੂੰ ਕੋਈ ਪਹਿਚਾਣ ਲਵੇ, ਪਤਾ ਲੱਗ ਜਾਵੇ ਵੀ ਕੌਣ ਆ ਇਹ।
ਡੈਡੀ ਦਾ ਕਾਹਦਾ ਕੰਮ ਆ? ਹੂੰ।
ਐਂਬੂਲੈਂਸ ਨੂੰ ਲੱਭਦੇ ਲੱਭਦੇ ਯਾਨੀ ਕਿ ਇਹਨੂੰ 3 ਘੰਟੇ 4 ਲੱਗ ਗਏ, ਐਂਬੂਲੈਂਸ ਨਹੀਂ ਮਿਲ ਰਹੀ ਸੀ।
ਬੋਲ। ਨਹੀਂ, ਮੈਂ ਬਹਿਣਾ ਹੈ, ਬਹਿ ਜਾਂਦਾ ਮੈਂ।
ਆ ਦੇਖੋ, ਆ ਵੀਰ ਐ ਬੈਠਾ ਆ, ਦੋਨੇ ਪੈਰਾਂ 'ਚ ਕੀੜੇ ਪਏ ਹੋਏ ਆ।
ਕੰਮ ਕਾਹਦਾ ਤੇ ਪਹਿਲਾਂ ਤਾਂ? ਤੂੰ ਕਾਹਦਾ ਕੰਮ ਕਰਦਾ?
ਆਹ ਕਿਸੇ ਨੇ ਪੱਟੀਆਂ ਦਿੱਤੀਆਂ ਸੀ ਇਹਨੂੰ।
ਨਿਤਿਨ ਕਾਹਦਾ ਕੰਮ ਕਰਦਾ?
ਇਹ ਕਾਫੀ ਹਾਲ ਵੀ ਆ।
ਕੱਪੜੇ ਦਾ ਕੰਮ ਕਰਦਾ ਹਾਲ ਬਿਹਾਰ।
ਆਹ ਪੈਰ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ।
ਅਮਰ ਟਾਕੀ ਸਿਨੇਮੇ ਸਾਹਮਣੇ।
ਹਾਂਜੀ ਹਾਂਜੀ।
ਕਿਹਦੇ ਕੋਲ?
ਤੇ ਇਹ
ਹੈਂ?
ਰਵਿੰਦਰ ਜੀ।
29 ਤਰੀਕ ਦੀ ਵੀਡੀਓ ਆ,
ਦਵਿੰਦਰ ਦੀ ਦੁਕਾਨ ਆ?
ਹਾਂਜੀ ਹਾਂਜੀ।
ਹਾਲ ਬਿਹਾਰ ਆ, ਅਮਰਾ ਟਾਕੀ ਆ ਗਈ।
29 ਤਰੀਕ ਨੂੰ ਵੀਡੀਓ ਆਈ ਸੀ। ਫਿਰ ਅਸੀਂ ਉਹ ਵੀਰੇ ਨੂੰ ਕਿਹਾ ਵੀ ਵੀਰੇ ਤੂੰ ਪਹੁੰਚਦਾ ਕਰਦੇ, ਛੱਡ ਦੇ ਸਾਡੇ ਕੋਲੇ।
ਅਮਰਾ ਟਾਕੀ ਸਾਹਮਣੇ ਦਵਿੰਦਰ ਦੀ ਦੁਕਾਨ ਤੇ।
ਉਹ ਕੀ ਕਹਿੰਦੇ ਕਿ ਉਹ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ ਵੀਰਾ, ਕਹਿੰਦੇ ਮੈਂ ਛੱਡ ਨਹੀਂ ਸਕਦਾ।
ਰਵਿੰਦਰ, ਰਵਿੰਦਰ। ਤੇ ਇਹ ਸੱਟ ਕਦੋਂ ਦੀ ਲੱਗੀ ਤੇਰੇ?
ਫਿਰ ਅਸੀਂ ਪ੍ਰਿੰਸ ਦੀ ਡਿਊਟੀ ਲਾਈ ਵੀ ਪ੍ਰਿੰਸ ਤੂੰ ਜਾ ਉੱਥੇ, ਹਨਾ।
ਬਹਿਣਾ ਮੈਂ। ਸੱਟ ਕਦੋਂ ਲੱਗੀ ਤੇਰੇ?
ਕਿਵੇਂ
ਰੋਟੀ ਖਾਣੀ ਹੋ?
ਕੱਲ ਕੈਂਪ ਸੀਗਾ ਸਾਡੇ
ਚਾਹ ਪੀਣੀ ਹੋ? ਚਾਹ ਪੀਣੀ ਹੋ?
ਤੇ ਇਹ ਜਾਣੀ ਕਿ ਪੈਰ ਇਹਦਾ ਪੂਰਾ ਕੀੜਿਆਂ ਨੇ ਖਾਧਾ ਹੋਇਆ ਸੀ।
ਦੁੱਧ ਪੀਣਾ? ਲਿਆਵਾਂ? ਅੱਛਾ, ਉਹਦੇ ਕੋਲ ਲੱਸੀ ਪੀਣੀ ਲਿਆਵਾਂ?
ਕਿਵੇਂ ਆ, ਨਬਜ਼ ਵਗੈਰਾ ਹੈ ਨਹੀਂ?
ਨਹੀਂ, ਮੈਂ ਤੈਨੂੰ ਪਿਆਉਂਗਾ ਆਪਣੇ ਭਰਾ ਨੂੰ।
ਖਤਮ ਹੈ,
ਮੈਂ ਭਰਾ ਨੇ ਪੀਣੀ ਆ?
ਯਾਨੀ ਕਿ ਡੈਥ ਹੋ ਚੁੱਕੀ ਹੈ ਜੀ ਪੇਸ਼ੈਂਟ ਦੀ।
ਲਿਆਵਾਂ ਮੈਂ? ਤੇ ਮੈਂ ਤੇਰੇ ਡੈਡੀ ਨੂੰ ਸੱਦਾਂ?
ਤੇ ਆਹ ਹਾਲਤ ਦੇ ਵਿੱਚ ਬੰਦਾ ਦੇਖੋ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਨੇੜੇ ਹੀ ਇੱਕ ਪਾਰਕ ਦੇ ਵਿੱਚ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ।
ਤੁਹਾਡੇ ਮੁੰਡੇ ਸੱਟ ਲੱਗੀ ਆ। ਹੈਂ? ਨਹੀਂ, ਡੈਡੀ ਨੂੰ ਸੱਦਾਂ ਕਿ ਤੁਹਾਡੇ ਮੁੰਡੇ ਤੇ ਸੱਟ ਲੱਗੀ ਆ? ਹੈਂ?
ਆ ਪੈਰਾਂ ਤੇ ਲਿਫਾਫੇ ਚਾੜੇ ਆ ਤੇ ਪੂਰੇ ਪੈਰ ਦੇ ਵਿੱਚ ਕੀੜੇ ਆ।
ਸੱਦਾਂ? ਨਹੀਂ
ਖਿਡਾਰੀ ਨਾਮ ਆ ਇਹਦਾ, ਖੱਖੇ ਨੂੰ ਸਿਹਾਰੀ ਉੱਪਰ ਟਿੱਪੀ, ਡੱਡਾ ਰਾਰੇ ਨੂੰ ਬਿਹਾਰੀ, ਖਿਡਾਰੀ, ਨਿਤਿਨ ਖਿਡਾਰੀ।
ਨਹੀਂ।
ਜਨਮ ਡੇਟ ਇਹਦੀ ਜਿਹੜੀ ਹੈਗੀ ਹੈ 15/3/1982 ਆ। ਤੇ ਪੁੱਤਰ ਸ਼ਸ਼ੀ ਖਿਡਾਰੀ ਤੇ 99 RB state, RB state,
RB state, Luharka road.
Loharka road, ਉਪ ਕਲੋਨੀ ਪਾਰਕ, ਅੰਮ੍ਰਿਤਸਰ 1, ਅੰਮ੍ਰਿਤਸਰ, ਪੰਜਾਬ। ਯਾਨੀ ਕਿ ਇਹ ਵੀਰੇ ਨੇ ਸਾਨੂੰ ਦੱਸਿਆ ਵੀ ਜਿਹੜੀ ਇਹ ਕਲੋਨੀ ਹੈ ਨਾ, ਪੌਸ਼ ਕਲੋਨੀ ਹੈ ਪੂਰੀ, ਦਰਬਾਰ ਸਾਹਿਬ ਦੇ, ਅੰਮ੍ਰਿਤਸਰ ਸਾਹਿਬ ਦੀ ਇੱਕ ਅਮੀਰ ਲੋਕਾਂ ਦੀ ਕਲੋਨੀ ਆ ਉਹ, ਜਿਹੜੀ ਕਲੋਨੀ ਦਾ ਇਹ ਵਸਨੀਕ ਸੀ, ਜਿੱਥੋਂ ਦਾ ਇਹ, ਇਹਦੇ ਕੋਲੇ ਆਧਾਰ ਕਾਰਡ ਆ ਵੀਰ ਦਾ।
ਬਹੁਤ ਵਧੀਆ ਕਲੋਨੀ ਹੈ।
ਆਰਬੀ ਸਟੇਟ ਦਾ ਇਹ ਰਹਿਣ ਵਾਲਾ, ਅੱਜ ਲਵਾਰਸ ਉੱਥੇ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ ਤੇ ਇੱਥੇ ਲੈ ਕੇ ਆਉਂਦੇ ਆਉਂਦੇ ਮਰ ਗਿਆ। ਕਿਉਂ? ਕਿਉਂਕਿ ਐਂਬੂਲੈਂਸ ਮਿਲੀ ਨਹੀਂ, ਕਿਸੇ ਨੇ ਦਿੱਤੀ ਨਹੀਂ। ਤੇ ਬਾਈ ਪ੍ਰਿੰਸ ਸਾਡਾ ਲੈ ਕੇ ਆ ਰਿਹਾ ਸੀ ਟੈਂਪੂ ਦੇ ਵਿੱਚ ਆ ਦੋ ਮਰੀਜ਼, ਇੱਕ ਇਹ ਮਾਂ ਦਾ ਪੁੱਤ ਜਿਹਦੇ ਸਿਰ 'ਚ ਕੀੜੇ ਪਏ ਹੋਏ ਆ, ਤੇ ਇਹ ਵੀ ਕਿਸੇ ਮਾਂ ਦਾ ਪੁੱਤ ਜਿਹਦੇ ਦੋਨੇ ਪੈਰਾਂ 'ਚ ਕੀੜੇ ਪਏ ਹੋਏ ਆ। ਤੇ ਅੱਜ ਇੱਕ ਹੋਰ ਇਨਸਾਨ ਮਰੀ ਹੋਈ ਇਨਸਾਨੀਅਤ ਦੀ ਭੇਂਟ ਚੜ੍ਹ ਗਿਆ। ਤੁਹਾਡੀ ਮਰੀ ਹੋਈ ਇਨਸਾਨੀਅਤ ਦਾ ਇੱਕ ਸਬੂਤ ਜਿਉਂਦਾ ਜਾਗਦਾ ਖਤਮ ਹੋ ਗਿਆ, ਅੱਜ ਮਰ ਗਿਆ।
ਇਸ ਬੰਦੇ ਨੇ ਆਪਦੀ ਜ਼ਿੰਦਗੀ 'ਚ ਪਤਾ ਨਹੀਂ ਵਿਚਾਰੇ ਨੇ ਕਿਵੇਂ ਕਿੱਦਾਂ ਘਾਲਣਾ ਘੱਲੀ ਹੋਊ, ਕੀ ਸੀ ਕੀ ਨਹੀਂ ਸੀ, ਪਰ ਅੱਜ ਇਹ ਬੰਦਾ ਲਵਾਰਸ ਹਾਲਤ ਦੇ ਵਿੱਚ ਇੱਥੇ ਮਰਿਆ ਪਿਆ ਵਾ। ਤੇ ਇਹਦੇ ਹਜੇ ਵੀ ਮਰੇ ਹੋਏ ਦੇ ਵੀ ਮੂੰਹ ਢੱਕ ਦੋ ਮਾੜਾ, ਵੀਡੀਓ 'ਚ ਦਿਖਾ ਨਹੀਂ ਸਕਦੇ। ਆ ਫੜਿਓ ਫੋਨ ਤੇ, ਆਹ ਮੈਂ ਉਹਨੂੰ ਫੜਾ ਦੇ, ਫੜੋ ਡਾਕਟਰ ਸਾਹਿਬ, ਉਹਨੂੰ ਫੜਾ ਦਿਓ। ਤੇ ਇਹਦੇ ਮਰੇ ਹੋਏ ਨੂੰ ਵੀ ਕੀੜੇ ਖਾਈ ਜਾਂਦੇ ਆ, ਤੁਸੀਂ ਦੇਖੋ, ਦੇਖੋ, ਆ ਦੇਖੋ, ਆ ਮਰੀ ਹੋਈ ਇਨਸਾਨੀਅਤ ਨੂੰ ਆਹ ਜਿਉਂਦੇ ਜਾਗਦੇ ਕੀੜੇ ਖਾਈ ਜਾਂਦੇ ਆ। ਯਾਨੀ ਕਿ ਆ ਕੀੜਿਆਂ ਨੂੰ ਹਜੇ ਵੀ ਪਤਾ ਨਹੀਂ ਲੱਗਿਆ ਵਿਚਾਰਿਆਂ ਨੂੰ ਵੀ ਇਹ ਮਰ ਗਿਆ। ਲੱਖਾਂ ਹੀ ਲੱਖਾਂ ਹੀ ਕੀੜੇ ਆ ਜੀ, ਲੱਖਾਂ ਹੀ, ਤੇ ਆਹ ਮਰੇ ਹੋਏ ਨੂੰ ਖਾਈ ਜਾਂਦੇ ਆ ਕੀੜੇ। ਤਸਵੀਰ ਆ ਵੀਰ ਦੀ। ਤੇ ਇਹ ਆਰਬੀ ਰੋਡ ਦਾ ਰਹਿਣ ਵਾਲਾ,
RB estate, Loharka road, RB estate
RB estate ਦਾ, Loharka road, RB estate ਦਾ। ਫੇਸ ਕੱਲਾ ਨੇੜੇ ਕਰ ਦੇ।
ਬਾਈਪਾਸ।
ਤੇ ਆਹ ਤਸਵੀਰ ਆ ਉਹਦੀ, ਜਿਹੜਾ ਪੂਰਾ ਹੋ ਚੁੱਕਿਆ, ਡੈਥ ਹੋ ਚੁੱਕੀ ਆ। ਤੇ ਇਹਨੂੰ ਕੋਈ ਪਹਿਚਾਣਦਾ ਵਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ ਜਰੂਰ, ਜੇ ਕੋਈ ਜਾਣਦਾ ਤਾਂ। ਸਾਡਾ ਸਟਾਫ, ਡਾਕਟਰ ਸਾਹਿਬਾਨ ਸਾਡੇ ਖੜੇ ਸੀ ਜਦੋਂ ਪ੍ਰਿੰਸ ਦਾ ਫੋਨ ਆਇਆ ਵੀ ਢਿੱਲਾ ਹੀ ਆ ਪੇਸ਼ੈਂਟ, ਮਤਲਬ।
ਇੱਕ ਗੱਲ ਹੋਰ ਆ ਕਿ ਜਿੱਥੇ ਪਿਆ ਸੀ, ਉਹ ਅੰਮ੍ਰਿਤਸਰ ਦੀ ਸਭ ਤੋਂ ਵੱਡੀ ਦਵਾਈਆਂ ਦੀ ਮਾਰਕੀਟ ਕਟਰਾ ਸ਼ੇਰ ਸਿੰਘ।
ਹਾਂਜੀ, ਹਾਂ,
ਲੱਖਾਂ ਲੱਖਾਂ ਰੁਪਏ ਦੀਆਂ ਦਵਾਈਆਂ ਵਿਕਦੀਆਂ, ਵੱਡੇ ਵੱਡੇ ਲਾਲੇ ਦੁਕਾਨਾਂ ਵਾਲੇ ਬਿਜ਼ਨਸਮੈਨ, ਤੇ ਕਿਸੇ ਨੇ ਵੀ ਇਹਨੂੰ ਹੱਥ ਨਹੀਂ ਪਾਇਆ, ਦਵਾਈ ਤੱਕ ਨਹੀਂ ਦਿੱਤੀ ਇਹਨੂੰ, ਕੋਈ ਗੋਲੀ ਤੱਕ ਨਹੀਂ ਦਿੱਤੀ।
ਹਾਂ,
ਕੀ ਕਰਾਂਗੇ, ਦਵਾਈਆਂ ਦੀ ਮਾਰਕੀਟ ਦੇ ਵਿੱਚ ਪਿਆ। ਤਰਲੇ ਮਾਰੇ ਮੈਂ ਐਂਬੂਲੈਂਸ ਵਾਲੇ ਦੇ, ਜਿਹੜਾ ਆਪਣੇ ਨਾਲ ਆਉਂਦਾ, ਕਹਿੰਦਾ ਬਾਈ ਹਸਪਤਾਲ ਵਾਲਿਆਂ ਨੇ ਕਹਿਣਾ ਹੈ ਗੱਡੀ ਇਨਫੈਕਸ਼ਨ ਹੋ ਗਈ ਆ, ਇਹਨੂੰ ਧਵਾ ਕੇ ਲਿਆਓ। ਮੈਂ ਕਿਹਾ ਤੇਰੀ ਗੱਡੀ ਧਵਾ ਦਿਆਂਗੇ, ਕਲੀਨ ਕਰ ਦਿਆਂਗੇ, ਜੋ ਤੂੰ ਲੈਣਾ ਲੈ ਲਾ, ਕਿਉਂਕਿ ਸਾਨੂੰ ਉਹਦਾ ਪਤਾ ਸੀ ਕਿ ਉਹਨੇ 1.5 1.75 ਘੰਟੇ ਗੱਡੀ ਤੇ ਲਾ ਦੇਣੀ ਆ। ਤੇ ਸਾਨੂੰ ਛੋਟੇ ਹਾਥੀ ਤੋਂ ਲੱਗ ਗਏ 3.5 ਘੰਟੇ, ਉਹ ਚੱਲਦਾ ਨਹੀਂ 50-60 ਤੋਂ ਵੱਧ।
ਹਾਂ,
ਉਹਨੇ ਲੈ ਕੇ ਆਉਣੀ ਗੱਡੀ 120 ਦੀ ਸਪੀਡ ਤੇ।
ਹੂੰ। ਦੇਖੋ, ਇਹ ਵੀ ਇੱਕ ਫੈਕਟ ਆ, ਸੱਚ ਆ ਗੱਲ ਇਹ ਵੀ ਜੇ ਐਂਬੂਲੈਂਸ ਚ ਆਉਂਦਾ ਇਹ ਤੇ ਡੇਢ ਪੌਣੇ 2 ਘੰਟਿਆਂ 'ਚ ਇੱਥੇ ਪਹੁੰਚ ਜਾਣਾ ਸੀ।
ਆਪਾਂ ਡੇਢ ਡੇਢ ਘੰਟੇ ਕਿੱਥੇ ਆਉਂਦੇ ਰਹੇ।
ਅੱਗੇ ਇੱਕ ਦੋ ਵਾਰੀ ਪੇਸ਼ੈਂਟ ਲੈ ਕੇ ਆਉਂਦੇ ਆ, ਇੰਨੀ ਮਾੜੀ ਕੰਡੀਸ਼ਨ 'ਚ ਇੱਥੇ 1.5 ਘੰਟੇ 'ਚ ਪਹੁੰਚ ਜਾਂਦੇ ਸੀ ਪ੍ਰਿੰਸ ਹੁਣੀ ਲੈ ਕੇ। ਪਰ ਅੱਜ ਛੋਟੇ ਹਾਥੀ ਜਾਂ ਟੈਂਪੂ 'ਚ ਲੈ ਕੇ ਆਏ ਨੇ, ਜਿਹਦੀ 60 ਦੀ ਸਪੀਡ ਤੋਂ ਵੱਧ ਸਪੀਡ ਹੀ ਨਹੀਂ ਬਣਦੀ, ਤੇ 3.5 ਘੰਟੇ ਲੱਗ ਗਏ ਤੇ ਉਹ ਉਹਦੀ ਮੌਤ ਦਾ ਕਾਰਨ ਬਣ ਗਈ। ਨਿਤਿਨ ਖਿਡਾਰੀ, ਖਿੰਡਾਰੀ ਆ, ਖਿੰਡਾਰੀ, ਨਿਤਿਨ ਖਿੰਡਾਰੀ, ਬਾਪ ਦਾ ਨਾਮ ਹੈਗਾ ਸ਼ਸ਼ੀ ਖਿੰਡਾਰੀ। ਇਹ ਨਿਤਿਨ ਖਿੰਡਾਰੀ ਮਰਿਆ ਤਾਂ ਜ਼ਰੂਰ ਲਵਾਰਸ ਆ, ਪਰ ਇਹਦਾ ਸੰਸਕਾਰ ਲਵਾਰਸ ਨਾ ਹੋਵੇ। ਪਲੀਜ਼ ਸ਼ੇਅਰ ਕਰਿਓ ਵੀਡੀਓ ਨੂੰ।
ਆ ਪੱਟੀ ਵੀ ਪਤਾ ਨਹੀਂ ਕਿੰਨੇ ਦਿਨਾਂ ਦੀ ਕੀਤੀ ਹੋਈ ਆ ਕਿਸੇ ਨੇ। ਮਰਨਾ ਤਾਂ ਸੀਗਾ ਹੀ ਬਈ ਬੰਦੇ ਨੇ। ਲੈ, ਉਹ ਇੰਨੇ ਕੀੜੇ ਨਹੀਂ ਬਈ ਕਿਸੇ ਦੇ ਦੇਖੇ ਅੱਜ ਤੱਕ। ਓ ਹੋ ਹੋ। ਆ ਵਿੱਚੋਂ ਨਾ ਆ ਹੱਡੀਆਂ ਵੀ ਖਾ ਗਏ ਕੀੜੇ, ਹੱਡੀਆਂ ਵੀ, ਕਿਉਂਕਿ ਜਿਹੜੇ ਆ ਕਾਲੇ ਰੰਗ ਦੇ ਕੀੜੇ ਆ ਨਾ ਜੀ, ਆ ਕੰਡੇ ਵਾਲੇ, ਆਹ ਵਾਲੇ, ਇਹ ਕੁੱਤਾ ਮੱਖੀ ਦੇ ਕੀੜੇ ਆ। ਜਿਹੜੀ ਦੂਜੀ ਮੱਖੀ ਆ, ਨਾਰਮਲ ਛੋਟੀ ਮੱਖੀ ਆ, ਇਹਦਾ ਕੀੜਾ ਚਿੱਟੇ ਰੰਗ ਦਾ ਹੋਊ, ਸੁੰਡੀ ਹੋਊਗੀ। ਯਾਨੀ ਕਿ ਇੰਨਾ ਕੁ 8 ਸਾਲਾਂ ਦੇ ਵਿੱਚ ਸਾਨੂੰ ਐਕਸਪੀਰੀਅੰਸ ਹੋਇਆ। ਇਹਦੇ ਕੋਈ ਕਰਮਾਂ ਦਾ ਸੀਗਾ ਲੈਣਾ ਦੇਣਾ ਵਿਚਾਰੇ ਦਾ, ਪਰ ਅਸੀਂ ਹੁਣ ਇਹਨੂੰ ਨਵ੍ਹਾ ਕੇ, ਸਾਫ਼ ਕਰਕੇ, ਇੱਕ ਵਾਰੀ ਕੀੜਿਆਂ ਤੋਂ ਰਹਿਤ ਕਰਕੇ, ਇਸ਼ਨਾਨ ਕਰਕੇ ਫਿਰ ਮੋਰਚਰੀ 'ਚ ਰੱਖਾਂਗੇ, ਤਾਂ ਜੋ ਜਿਹੜਾ ਸਾਡਾ ਫਰਜ਼ ਆ ਉਹ ਅਸੀਂ ਆਪਣਾ ਨਿਭਾਈਏ।